ਕੁੜੀਏ ਨੀ ਮਿੱਟੀ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਹੈ। ਆਓ ਆ ਗਿਆ ਖੇਡ ਕਬੱਡੀ ਦਾ ਮਹਿੰਗੇ ਮੁੱਲ ਦਾ ਪਲੇਅਰ ਹੈ। ਇਹ ਵਿਰਕਾਂ ਦਾ ਕਰਨ, ਇਹਦਾ ਸਤਰਾਣਾ ਪਿੰਡ। ਅੱਜ ਕੱਲ ਖੇਡ ਕਬੱਡੀ ਦੇ ਵਿੱਚ ਉਹ ਪਹਿਲੀ
ਜੋਤ ਆ, ਜੋਤ ਮਲੜੀ ਵਾਲਾ ਪਹਿਲੀ ਰੇਡ ਤੇ ਸਿਰਾ ਕਰ ਗਿਆ। ਪਹਿਲੀ ਰੇਡ ਤੇ ਆਹ ਮੁੰਡਾ ਰਾਤ ਵੀ ਬੈਸਟ ਬਣਿਆ। ਇਹ ਜੋਤ ਹੈ, ਇਹਦਾ ਮਲੜੀ ਪਿੰਡ ਹੈ ਕਿ ਸਿਰਾ ਕਰ ਗਿਆ ਮੁੰਡਾ ਪਹਿਲੀ ਰੇਡ ਤੇ, ਬੱਲੇ ਬੱਲੇ ਕਰਾ ਗਿਆ। ਲਓ ਸਾਹਮਣੇ ਕਸ਼ਿਸ਼ ਬਾਗੜੀ ਮਲੜੀ ਵਾਲਾ ਕਬੱਡੀ ਪਾ ਰਿਹਾ। ਇਧਰਲੇ ਪਾਸੇ ਗੁਰਦੀਪ ਅਯਾਲਕੀ ਵਾਲਾ।
ਓ ਹੋ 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 ਹੋ। ਉਧਰ ਵੀ ਜੱਫਾ, ਉਧਰ ਵੀ ਜੱਫਾ, ਉਧਰ ਵੀ ਜੱਫਾ, ਠਾ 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 ਹੋਈ ਪਈ ਹੈ। ਆਓ ਦੇਖ ਲੈ, ਧੂੜਾਂ ਪੱਟੀ ਜਾਂਦੇ ਨੇ।
ਹੈਲੋ। ਹੈਲੋ।
ਜਿੰਨਾ ਦੁੱਧ ਮਾਵਾਂ ਦਾ ਪੀਤਾ।
ਹੂਟਰ ਵਾਲੇ ਮਾਈਕ ਦੀ ਆਵਾਜ਼ ਵਧਾ ਦਿਓ ਜੀ, ਹੂਟਰ ਵਾਲੇ ਮਾਈਕ ਦੀ, ਸਾਊਂਡ ਮਾਸਟਰ ਜੀ। ਸਿਰੇ ਦਾ ਮੈਚ ਮੇਰੇ ਮਿੱਤਰੋ। ਉਹ ਬਿਨਾਂ ਢੋਲ ਤੋਂ ਪੈਂਦੇ ਭੰਗੜੇ, ਦੁਨੀਆ ਵੇਂਹਦੀ ਖੜ ਖੜ ਕੇ। ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਬਾਬਾ ਗੁਰਮਤਦਾਸ ਸਪੋਰਟਸ ਕਲੱਬ ਅਯਾਲਕੀ ਪਿੰਡ ਦਾ ਮੇਲਾ ਚੱਲਦਾ। ਆ ਫੌਜੀ ਕਹਿੰਦੇ ਫੱਗੂ ਪਿੰਡ ਦਾ, ਜਿਹਨੇ ਕਬੱਡੀ ਪਾਈ ਹੈ। ਆ ਖੁਸ਼ੀ ਮੱਲੇਕਾਂ ਵਾਲਾ ਕਰਦਾ ਟਰਾਈ ਤੇ ਨੰਬਰ ਰੇਡਰ ਦਾ।
ਆਓ ਸਾਹਮਣੇ ਨੰਬਰ ਰੇਡਰ ਦਾ। ਆ ਦੂਸਰਾ ਸੈਮੀਫਾਈਨਲ ਹੈ। ਆਓ ਦੇਖ ਲਾ ਫਿਰ ਉਂਗਲਾਂ ਤੇ ਰੁਮਾਲ ਘੁੰਮਣਗੇ, ਉਹ ਇਧਰਲੇ ਪਾਸੇ ਪੜਾਕੇ ਪੈਣਗੇ। ਇਹ ਦੁੱਲਾ ਕਹਿੰਦੇ, ਇਹ ਦੁੱਲਾ ਗਗਨ ਜਾਖੜ ਕਹਿੰਦਾ ਵੀ 300 ਜਿਹੜਾ ਗੁਰਦੀਪ ਦੇ ਖਾਤੇ ਕਰ ਦਿਓ, ਜਿਹਨੇ ਪਹਿਲਾ ਜੱਫਾ ਲਾਇਆ ਹੈ।
300 ਦੀ ਰੇਡ।
ਆਓ ਸਾਹਮਣੇ ਜਿੰਨੇ ਜੱਫੇ ਲਾਊ ਉਹਨੇ 3-300 ਕਰ ਦਿਓ। ਹੁਣ ਦੁੱਲੇ ਦੀ ਰੇਡ, ਓ ਪ੍ਰਦੀਪ, ਖੜਕਾ ਦੜਕਾ, ਖੁੱਲ ਗਈਆਂ ਰੇਸ਼ਾਂ, ਪੈਣਗੇ ਪੜਾਕੇ।
ਇੱਕ ਮਿੰਟ, ਥੋੜਾ ਧਿਆਨ ਦੇਣਾ, ਬੜਾ ਸਿਰੇ ਦਾ ਮੈਚ ਮੇਰੇ ਮਿੱਤਰੋ। ਐਨ ਟੱਕਰ ਸ਼ੇਰਾਂ ਦੀ ਕਿ ਪੈ ਗਈ ਟੱਕਰ ਸ਼ੇਰਾਂ ਦੀ, ਖੜ ਕੇ ਦੇਖੂ ਕੁੱਲ ਜਮਾਨਾ। ਕਬੱਡੀ ਕੱਪ ਉਹੀ ਜਿੱਤਣਗੇ ਜਿਨ੍ਹਾਂ ਦੇ ਡੋਲਿਆਂ ਪੱਟਾਂ ਵਿੱਚ ਜਾਨਾਂ। ਆਓ ਜਾਮਾ ਅਯਾਲਕੀ ਵਾਲਾ ਰਿੰਪੀ ਢਿੱਲੋਂ ਕਬੱਡੀ ਪਾ ਰਿਹਾ ਹੈ। ਪਈ ਹੋਈ ਰੇਡ ਹੈ ਚਾਰਾਂ ਜਾਫੀਆਂ ਵਿੱਚ। ਜੋਤ ਮਲੜੀ ਵਾਲਾ ਕਰਦਾ ਟਰਾਈ, ਲੱਗਦਾ ਜ਼ੋਰ, ਪਰ ਨੰਬਰ ਰੇਡਰ ਦਾ, ਪੁਆਇੰਟ ਧਾਵੀ ਦਾ। ਆਓ ਕਸ਼ਿਸ਼ ਨਾਮ ਹੈ, ਦੁਨੀਆ ਬਾਗੜੀ ਬਾਗੜੀ ਕਹਿੰਦੀ ਹੈ। ਜਿੱਤੇ ਅੰਡਰ 21 ਚੋਂ ਮੋਟਰਸਾਈਕਲ ਲੈ ਵੀ ਗਏ ਜੇ ਆਹ ਮੁੰਡੇ ਦੀ ਮਿਹਨਤ ਦਾ ਮੁੱਲ ਪਿਆ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਮੁੰਡੇ ਨੇ ਰੇਡਾਂ ਪਾਈਆਂ, ਸਿਰਾ ਕਰਾਇਆ। ਆਓ ਸਾਹਮਣੇ ਲੱਗਦਾ ਜ਼ੋਰ ਤੇ ਨੰਬਰ ਕਸ਼ਿਸ਼ ਬਾਗੜੀ ਹੈ, ਮਲੜੀ ਦੀ ਧਰਤੀ ਦਾ, ਜਗਦੀਪ ਦਾ ਪੇਂਡੂ ਨੰਬਰ ਲੈ ਗਿਆ। ਅਗਲੀ ਕਬੱਡੀ ਪਤਾ ਨਹੀਂ ਕਰਨ ਫੇਰ ਆ ਗਿਆ ਲੱਖਿਆ।
ਆਓ ਸਾਹਮਣੇ ਕਰਨ ਫੇਰ ਆ ਗਿਆ। ਲਓ ਚਾਰ ਸਟਾਪਰ ਤਿਆਰ ਬਰ ਤਿਆਰ ਹੈ। ਇੱਕ ਕੰਨੀ ਮੁੰਡਾ ਨਵਜੋਤ ਸਿੰਘ ਜੋਤ ਹੈ ਕਹਿੰਦੇ। ਹੁਣ ਜਸਕਰਨ ਬਾਈ, ਹੁਣ ਨੇੜੇ ਹੋ ਕੇ ਫੈਸਲੇ ਕਰਨੇ ਪੈਣਗੇ। ਲਓ ਸਾਹਮਣੇ ਕੀਤਾ ਟੱਚ ਤੇ ਆਓ ਜਾਂਦਾ ਵਾਟਾਂ ਵੜਦਾ ਉਹ ਬਰਾੜਾ, ਅੱਜ ਦੁਨੀਆ ਪੱਬਾਂ ਭਾਰ ਹੋ ਗਈ, ਅੱਜ ਲੋਕਾਂ ਦੇ ਦੰਦਾਂ ਥੱਲੇ ਜੀਭਾਂ ਆ ਗਈਆਂ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਮੁੰਡਾ ਫੇਰ ਕਿਤੇ ਵੱਧ ਗਿਆ ਦੁੱਲਾ, ਕਿ ਦੁੱਲਾ ਰੇਡ ਪਾਉਂਦਾ ਧਰਤੀ ਤੇ ਵਿਛ ਕੇ, ਅੱਜ ਕੱਲ ਸ਼ੀਲੂ ਦਾ ਫੜਿਆ ਪਰ ਬੰਦਾ ਨਾ ਖਿਸਕੇ, ਅੱਜ ਕੱਲ ਸ਼ੀਲੂ ਦਾ ਫੜਿਆ ਬੰਦਾ ਨਾ ਖਿਸਕੇ। ਪਰ ਆ ਬੇਰ ਵਾਲੀਆ ਹਰਬੜ ਸਾਰੀ ਸੁਖਮਨ ਕਹਿੰਦੇ ਕਰਦਾ ਟਰਾਈ, ਪਰ ਦੁੱਲਾ।
ਹੈਲੋ ਹੈਲੋ, ਉਧਰ ਪੀਲੀ ਬੰਗਾ ਚੇਅਰਮੈਨ ਨਗਰ ਪਾਲਿਕਾ ਸਾਡੇ ਬਹੁਤ ਸਤਿਕਾਰਯੋਗ ਨੇ ਸਰਦਾਰ ਸੁਖਚੈਨ ਸਿੰਘ ਜੀ ਰੋਮਾਣਾ ਸਾਹਿਬ। ਜੇ ਅਯਾਲਕੀ ਟੀਮ ਫਾਈਨਲ ਜਿੱਤਦੀ ਹੈ ਤੇ ਇੱਕ 11,000 ਦੇ ਮਾਨ ਸੁਖਚੈਨ ਸਿੰਘ ਜੀ ਰੋਮਾਣਾ ਚੇਅਰਮੈਨ ਪੀਲੀ ਬੰਗਾ ਨਗਰ ਪਾਲਿਕਾ, ਉਹਨਾਂ ਵੱਲੋਂ ਜੇ ਅਯਾਲਕੀ ਫਸਟ ਆਉਂਦੀ ਹੈ ਤੇ 11,000 ਦਿੱਤਾ ਜਾਊ ਵੀ ਲੱਖਿਆ।
ਆਓ ਸਾਹਮਣੇ ਚੇਅਰਮੈਨ ਸਾਹਿਬ ਕਹਿੰਦੇ ਵੀ 11,000 ਦੇ ਦਿਆਂਗੇ ਜੇ ਅੱਜ ਅਯਾਲਕੀ ਦੀ ਟੀਮ ਜੇਤੂ ਰਹਿੰਦੀ ਹੈ। ਪਰ ਆਓ ਸਾਹਮਣੇ ਮੈਂ ਤੱਕਾ ਵੀ ਇੱਕ ਪਾਸੇ ਜੰਟਾ ਤੇ ਦੂਜੇ ਪਾਸੇ ਬਾਗੜੀ ਕਸ਼ਿਸ਼ ਹੈ ਮੇਰੇ ਮਿੱਤਰੋ। ਲਓ ਸਾਹਮਣੇ ਪੁਆਇੰਟਾਂ ਦੇ ਵਾਧੇ ਕਰ ਗਿਆ। ਇਧਰਲੇ ਪਾਸੇ ਰਿੰਪੀ ਢਿੱਲੋਂ ਆ ਗਿਆ। ਆਓ ਕਿਤੇ ਮੋਟਰਸਾਈਕਲ ਬੁਲਟ ਨੇ ਸਲਵਾਰਿਆ ਹੋਇਆ, ਖੇਡ ਕਬੱਡੀ ਦਾ ਯਾਮਾ ਕਬੱਡੀ ਪਾ ਰਿਹਾ। ਹੁਣ ਚਾਰ ਤਿਆਰ ਬਰ ਤਿਆਰ, ਉਹ ਦੇਖਾਂਗੇ ਕਿਹੜਾ ਬੱਲੇ ਬੱਲੇ ਕਰਵਾਵੇਗਾ, ਕਿਹੜਾ ਗੁੱਟ ਫੜ ਕੈਂਚੀ ਲਾਵੇਗਾ। ਪਰ ਸਾਹਮਣੇ ਕੀਤਾ ਟੱਚ ਰਿੰਪੀ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ ਰਿੰਪੀ, ਉੱਡ ਗਿਆ ਦੁੱਲਾ।
ਆਓ ਮੁੰਡਾ ਨੰਬਰ ਲੈ ਗਿਆ, ਲੈ ਵੀ ਉੱਠ ਗਿਆ। ਲੈ ਵੀ 34 ਵਾਲਿਆ ਐਂ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੋਵੇ। ਇਹ ਵੀ ਜਾਖੜ ਸਾਹਿਬ ਐਂ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੋਵੇ।
ਓਏ ਹੋਏ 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 ਹੋਏ
ਦੁੱਲਾ ਤੇ ਪ੍ਰਦੀਪ ਮੇਰੇ ਮਿੱਤਰੋ, ਆਓ ਦੁੱਲਾ ਤੇ ਪ੍ਰਦੀਪ ਵੱਜਦੇ ਧੱਕੇ ਤੇ ਨੰਬਰ ਰੇਡਰ ਦਾ, ਪੁਆਇੰਟ ਧਾਵੀ ਦਾ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਕਰਨ ਵਿਰਕ ਆ ਗਿਆ। ਆਹ ਮੁੰਡੇ ਦਾ ਸ਼ਤਰਾਣਾ ਪਿੰਡ ਹੈ, ਕਹਿੰਦੇ ਘੜਸਾਣਾ ਮੰਡੀ ਪ੍ਰਸਿੱਧ ਕੀਤੀ ਹੈ। ਘੜਸਾਣੇ ਵਾਲਾ ਕਰਨ ਰੇਡ ਪਾਉਣ ਦੇ ਲਈ ਵੱਧ ਗਿਆ। ਚਾਰ ਦੇ ਚਾਰੇ ਤਿਆਰ ਨੇ। ਆਹ ਜੋਤ ਮੱਲੜੀ ਵਾਲਾ ਕਰਦਾ ਟਰਾਈ ਪਰ ਨੰਬਰ ਰੇਡਰ ਦਾ।
ਆਓ ਆਓ ਸਾਹਮਣੇ ਮੱਲੜੀ ਵਾਲਾ ਜੋਤ ਹੈ। ਮੇਰੀ ਬੇਨਤੀ ਯਾਰ ਭਰਾ ਬਣ ਕੇ ਥੋੜਾ ਥੋੜਾ ਪਿੱਛੇ ਹੋ ਜਾਈਏ, ਥੋੜਾ ਥੋੜਾ ਪਿੱਛੇ ਹੋ ਜਾਈਏ। ਬੱਬੀ ਯਾਰ ਅੱਜ ਕੰਮ ਕਰ ਸਾਂਭਣ ਕਰਕੇ ਆਓ ਦੇਖ ਲਾ ਵੀ ਕਬੱਡੀ ਦੀ ਘੇਰੀ ਤੋਂ ਬਾਹਰ ਹੋਣਾ ਪੈ ਗਿਆ, ਕਿਉਂਕਿ ਜ਼ਿੰਮੇਵਾਰੀ ਬਾਹਲੀ ਵੱਧ ਜਾਂਦੀ। ਪਰ ਸਾਹਮਣੇ ਪ੍ਰਦੀਪ ਤੇ ਮੱਲੜੀ ਵਾਲਾ ਆਓ ਕਿਤੇ ਵਗਦਿਆਂ ਗਿਆਰ ਵਰਗਾ, ਸ਼ੂਕ ਦੇ ਤੂਫਾਨ ਵਰਗਾ ਮੁੰਡਾ ਪੁਆਇੰਟ ਦੇ ਵਾਧੇ ਆ ਗਿਆ। ਆ ਗਿਆ ਫੱਗੂ ਵਾਲਾ ਫੌਜੀ।
ਫੌਜੀ ਫੱਗੂ ਪਿੰਡ ਵਾਲਾ ਗੁਰਮੇਲ ਸਿੰਘ ਨਾਮ ਹੈ, ਅਯਾਲਕੀ ਪਿੰਡ ਹੈ। ਆਹ ਮੇਲਾ ਸਿਰੇ ਦਾ ਚੱਲਦਾ ਹੈ। ਅਲੀ ਕਾਲਾ ਹਰਵਿੰਦਰ ਪੁੱਜਿਆ ਹੋਇਆ, ਵੱਡਾ ਮੱਲ ਖੇਡ ਕਬੱਡੀ ਦਾ। ਆਹ ਗੱਗੂ ਸਰਾਂ ਤੇ ਫੌਜੀ ਮੇਰੇ ਮਿੱਤਰੋ, ਆਹ ਲੱਗਦਾ ਜ਼ੋਰ ਪਰ ਫੌਜੀ ਹਰਿਆਣੇ ਵਾਲਾ ਭੱਜ ਗਿਆ। ਫੌਜੀ ਨੰਬਰ ਕਹਿੰਦੇ ਅਯਾਲਕੀ ਦੀ ਟੀਮ ਦੇ ਲਈ ਜੋੜ ਗਿਆ ਮੇਰੇ ਮਿੱਤਰੋ। ਅਗਲੀ ਕਬੱਡੀ ਪਾਉਣ ਦੇ ਲਈ ਆ ਵੀ ਸੋਹਣਿਆ ਵੀਰਾ ਪਾ ਕਬੱਡੀ ਕਿ ਚੰਗਾ ਹੋਵੇ ਉਸਤਾਦ, ਚੇਲੇ ਚੰਗੇ ਉੱਠਣਗੇ, ਕਰਕੇ ਮਿਹਨਤ ਦੁਨੀਆ ਉੱਤੇ ਛਾਜਾ ਮੱਲਾ ਹੋਏ, ਖੜ ਕੇ ਲੋਕੀ ਫੇਰ ਤੇਰਾ ਸਰਨਾਮਾ ਪੁੱਛਣਗੇ। ਲਓ ਦੁੱਲਾ ਮੱਲੇ ਕਮਲਾ ਕਬੱਡੀ ਪਾ ਰਿਹਾ ਹੈ, ਜੰਟਾ ਪ੍ਰਦੀਪ ਹੈ, ਆ ਸੁਖਮਨ ਬੇਰ ਵਾਲੀਆ ਫੇਰ ਫੇਰ ਜੱਫੇ ਲਾਉਂਦਾ, ਇਹ ਮੁੰਡਾ ਸਿਰਾ ਕਰਾਉਂਦਾ। ਸੁਖਮਨ ਤੇ ਦੁੱਲਾ, ਸੁਖਮਨ ਤੇ ਦੁੱਲਾ ਲੱਗਦਾ ਜ਼ੋਰ। ਕਬੱਡੀ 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 ਕਬੱਡੀ, ਏ ਸਿਰਾ ਗੱਭਰੂਆ ਸਿਰਾ ਗੱਭਰੂਆ, ਸਿਰਾ ਗੱਭਰੂਆ, ਨੰਬਰ ਰੇਡਰ ਦਾ।
ਕਬੱਡੀ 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 ਕਬੱਡੀ
ਯਾਮੇ ਨੇ ਕਬੱਡੀ ਪਾਤੀ ਹੈ, ਜਿੱਤੂ ਕੌਣ ਸ਼ੱਕ ਤਾਂ ਰਹਿਣੀ ਹੈ। ਮੇਲਾ ਅਯਾਲਕੀ ਪਿੰਡ ਦਾ ਬਬਲੂ, ਕਤਾ ਪੈਣੀ ਹੈ।
ਆਓ ਧੱਕ ਧੱਕ ਦਾ ਪੈਣੀ ਹੈ, ਧੱਕ ਦਾ ਪੈਣੀ ਹੈ। ਲਓ ਸਾਹਮਣੇ ਕਬੱਡੀ ਫੇਰ ਪੈ ਗਈ ਹੈ। ਯਾਮੇ ਦੀ ਹਰ ਪੁਆਇੰਟ। ਆਓ ਕਿਤੇ 200 200 ਪੰਮੇ ਖਹਿਰੇ ਵੱਲੋਂ, ਜਸਵਿੰਦਰ ਬਰਾੜ ਭਰਾ ਵੱਲੋਂ। ਇਧਰਲੇ ਪਾਸੇ ਪੈਂਦੀ ਹੋਈ ਰੇਡ। ਆਓ ਦੇਖ ਲੈ ਵੱਜਦੀਆਂ ਪੱਟਾਂ ਦੇ ਥਾਪੀਆਂ ਬਰਾੜਾ, ਅੱਜ ਪੱਟਾਂ ਦੇ ਥਾਪੀਆਂ ਐਵੇਂ ਨਹੀਂ ਵੱਜਦੀਆਂ ਇਹ ਚੰਦਰੇ। ਆਓ ਦੇਖ ਲੈ ਮਾਰਨ ਲਾਤੇ ਐ, ਅੱਜ ਹਰਖੇ ਹੋਏ ਮਾਰਦੇ ਐ। ਲਓ ਸਾਹਮਣੇ ਬਾਗੜੀ, ਇਧਰ ਪ੍ਰਦੀਪ। ਆਓ ਕਿਤੇ ਬਾਗੜੀ ਤੇ ਪ੍ਰਦੀਪ ਹੋ ਗਈ ਮਿਹਣੋ ਮਿਹਣ ਜਵਾਨੀ। ਹਰ ਜਾਫਾ 300 ਦਾ ਗੁਰਪਾਲ ਬਰਾੜ ਤੇ ਗਗਨ ਜਾਖੜ ਵੱਲੋਂ। ਹੇ ਹੋ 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 ਹੇ ਹੋ ਹੋ ਹੋ, ਖਿੱਚ ਖਿੱਚ ਖਿੱਚ, ਪਰ ਸਾਹਮਣੇ ਬਾਗੜੀ ਪੁਆਇੰਟ ਦੇ ਵਾਧੇ ਕਰ ਗਏ। ਆ ਗਿਆ ਕਰਨ ਵਿਰਕ। ਆਓ ਕਿਤੇ ਕਬੱਡੀ ਪਾਉਣ ਦੇ ਲਈ ਸਾਹਮਣੇ ਕਿਤੇ ਗੱਭਰੂ ਵਧਿਆ ਹੋਇਆ ਖੇਡ ਗਰਾਊਂਡ ਦੇ ਅੰਦਰ ਰੇਡ ਕਰਨ ਲਈ ਨਵਜੋਤ। ਆਓ ਕਹਿੰਦੇ ਗੱਭਰੂ ਤਿਆਰ ਬਰ ਤਿਆਰ ਹੈ, ਮੱਲੇਕਿਆਂ ਦੀ ਧਰਤੀ ਹੈ ਮੇਰੇ ਮਿੱਤਰੋ। ਪਰ ਸਾਹਮਣੇ ਜਸਕਰਨ ਉਹ ਕਰਦਾ ਇਸ਼ਾਰੇ। ਵਾਹ ਕੀ ਬਾਤ ਹੈ। ਲਓ ਸਾਹਮਣੇ ਅਗਲੀ ਕਬੱਡੀ ਫੇਰ ਦੁੱਲਾ ਦੁੱਲਾ ਦੁੱਲਾ, ਇਧਰਲੇ ਪਾਸੇ ਬੱਬੀ। ਆਓ ਦੇਖਦੇ ਵੀ ਜਫਾ ਕਿਹੜਾ ਗੱਭਰੂ ਲਾਵੇਗਾ। ਸੇਵਕ ਬਰਾੜ ਭਰਾ ਕਹਿੰਦਾ ਵੀ 500 ਕਰ ਦਿਓ, ਪਰ ਆਓ ਦੇਖ ਲੈ ਬੱਬੀ ਯਾਰ, ਜਦੋਂ ਜ਼ਿੰਮੇਵਾਰੀ ਹੋਵੇ ਨਾ ਫਿਰ ਬੜਾ ਕੁਝ ਛੱਡਣਾ ਪੈਂਦਾ ਯਾਰ। ਜਦੋਂ ਜ਼ਿੰਮੇਵਾਰੀ ਚੱਕਣੀ ਆਵੇ ਤੇ ਬੜਾ ਕੁਝ ਵੇਖਣਾ ਪੈਂਦਾ ਹੈ। ਅਮਨ ਦੋਦਾ ਭਰਾ ਕਹਿੰਦੇ ਮਾਣ ਕਰਦਾ, ਬਲਕਰਨ ਸਿੰਘ ਸਰਾਂ ਸਾਹਿਬ, ਇਹਨਾਂ ਭਰਾਵਾਂ ਦਾ ਵੱਡਾ ਮਾਣ ਹੈ। ਮੇਰੀ ਬੇਨਤੀ ਹੈ ਬਾਈ ਜੀ, ਕਲੀ ਵਾਲੇ ਭਰਾ ਇਹਨਾਂ ਢੇਰੀਆਂ ਤੇ ਕਲੀ ਪਾ ਦਿਓ, ਪਰ ਫੱਗੂ ਪਿੰਡ ਵਾਲਾ ਫੌਜੀ ਅੱਜ ਹੱਥ ਨਹੀਂ ਟਿਕਣ ਦਿੰਦਾ,
ਹੱਥ ਨਹੀਂ ਟਿਕਣ ਦਿੰਦਾ। ਉਧਰ ਸਰਦਾਰ ਸਿਕੰਦਾ ਸਿੰਘ ਜੀ ਸਿੱਧੂ, ਉਹਨਾਂ ਦੇ ਪੋਤੇ ਨੇ ਇਕਬਾਲ ਸਿੰਘ ਜੀ 2 ਈਆ, ਉਹਨਾਂ ਵੱਲੋਂ 500 ਦਾ ਮਾਨ ਸਨਮਾਨ ਰੈਂਪੀ ਯਾਮੇ ਲਈ ਪੁੱਜਦਾ ਹੋ ਗਿਆ। ਬਾਈ ਇਕਬਾਲ ਸਿੰਘ ਜੀ 2 ਈਆ, 500 ਦਾ ਮਾਨ ਜਿਹੜਾ ਉਹ ਜਾਮੇ ਲਈ ਪੁੱਜਦਾ ਹੋ ਗਿਆ। ਕਸ਼ਿਸ਼ ਬਾਗੜੀ ਮਲੜੀ ਵਾਲਾ, ਇਹਨੇ ਕਬੱਡੀ ਪਾਤੀ ਆ। ਆਓ ਸਾਹਮਣੇ ਟੱਚ ਡਬਲ ਤੇ ਨੰਬਰ ਰੇਡਰ ਦਾ। ਆ ਸਿਰੇ ਦਾ ਮੈਚ ਮੇਰੇ ਮਿੱਤਰੋ, ਯਾਮਾ ਫੇਰ ਤੁਰ ਪਿਆ। ਆਓ ਸਾਹਮਣੇ ਖੁਸ਼ੀ ਮੱਲੇਕਾਂ ਦਾ ਗੱਗੂ ਸਰਾਂ ਜੋਤ ਲੱਗਿਆ ਹੋਇਆ, ਨਾਲ ਲਾਭਾ ਬਰਾੜ। ਹੁਣ ਜਾਫੀ ਚਾਰ ਨੇ, ਚਾਰੇ ਤਿਆਰ ਨੇ, ਐਨ ਸਿਰ ਦੀ ਟੱਕਰ ਹੈ। ਅਯਾਲਕੀ ਪਿੰਡ ਦਾ ਮੇਲਾ, ਆਓ ਕੌਣ ਕਰਾਊ ਬੱਲੇ ਬੱਲੇ, ਕੌਣ ਕਰਾਊ ਬੱਲੇ ਬੱਲੇ? ਆਓ ਸਾਹਮਣੇ,
ਆਓ ਆਓ ਸਾਹਮਣੇ, ਆਓ ਦੇਖ ਲੈ ਮੰਗੇ ਬਾਈ, ਹੁਣ ਘੁੰਮੀ ਜਾਂਦੇ ਆ ਪਰਨੇ। ਅੱਜ ਲੋਕ ਨਿਆਰੇ ਲੈ ਗਏ, ਅੱਜ ਲੋਕ ਸਵਾਦ ਲੈ ਗਏ, ਅੱਜ ਲੋਕ ਪੱਬਾਂ ਭਾਰ ਹੋ ਗਏ।
ਇਧਰ 500 ਦੇ ਵੱਡੇ ਮਾਨ ਸਨਮਾਨ ਦੋਨਾਂ ਬੁਲਾਰਿਆਂ ਦੇ ਲਈ ਗਗਨ ਜਾਖੜ ਭਰਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਪਰ ਸਾਹਮਣੇ ਮੈਂ ਤੱਕਾਂਗਾ ਨਿਆਰਾ ਗੁਰਪਾਲ ਸਿੰਘ ਜੀ ਬਰਾੜ ਸਾਹਿਬ ਤੇ ਗਗਨ ਜਾਖੜ ਭਰਾ। ਅੱਜ ਕਹਿੰਦੇ ਮੁੰਡਾ ਨੋਟਾਂ ਦਾ ਮੀਂਹ ਵਰਾਈ ਜਾਂਦੇ ਆ।
ਨੋਟਾਂ ਨਾਲ ਮੀਂਹ ਵਰਾਈ ਜਾਂਦੇ ਗਗਨ ਜਾਖੜ ਤੇ ਸਾਡੇ ਬਰਾੜ ਸਾਹਿਬ ਵੱਲੋਂ ਵੱਡਾ ਮਾਨ ਦੋਨਾਂ ਬੁਲਾਰਿਆਂ ਲਈ ਪੁੱਜ ਗਿਆ। ਸਿਰੇ ਦਾ ਮੈਚ ਹੈ। ਅਯਾਲਕੀ ਵਾਲਿਓ, 500 ਰੁਪਇਆ ਕਰਨ ਵਿਰਕ ਲਈ, ਕਰਨ ਵਿਰਕ ਲਈ। ਹਾਂ ਲਾਭਾ ਤੇ ਕਰਨ, ਲਾਭਾ ਤੇ ਕਰਨ ਮੇਰੇ ਮਿੱਤਰੋ। ਹਾਂ ਮੱਲੇਕਾਂ ਦੇ ਘੜਸਾਣਾ, ਹਰਿਆਣਾ ਤੇ ਰਾਜਸਥਾਨ ਲੱਗਦਾ ਈ ਓ। ਕਬੱਡੀ ਕਬੱਡੀ।
ਹਰਿਆਣਾ ਤੇ ਰਾਜਸਥਾਨ, ਪਰ ਉਂਗਲ ਖੜੀ ਵੀ ਜਿੱਤ ਦਾ ਨਿਸ਼ਾਨ ਹੁੰਦਾ, ਹਰ ਬੰਦੇ ਨੂੰ ਆਪਣੇ ਤੇ ਮਾਣ ਹੁੰਦਾ। ਅੱਜ ਨਾ ਬਣੇ ਤੇ ਫਿਰ ਕੱਲ ਨਾ ਬਣੇ।
ਅਮਨ ਸਾਡਾ ਵੀਰਾ ਦੋਦੇ ਤੋਂ ਅਮਨ ਢਿੱਲੋਂ, 11-16 ਜਫਾ ਜਲਕੀ ਦੇ ਜਾਫੀਆਂ ਦਾ ਹੋਵੇਗਾ। ਗੇਜਾ ਭਰਾ ਐਲਾਨ ਕਰਾ ਗਿਆ। ਆਓ ਸਾਹਮਣੇ ਬਾਗੜੀ ਮੱਲੜੀ ਵਾਲਾ ਫੇਰ ਕਬੱਡੀ ਪਾਉਣ ਲਈ ਆ ਗਿਆ। ਚਾਰ ਨੇ, ਚਾਰੇ ਤਿਆਰ ਨੇ, ਬੱਬੀ, ਗੁਰਦੀਪ, ਪ੍ਰਦੀਪ, ਸੁਖਮਨ। ਹੁਣ ਚਾਰਾਂ ਚੋਂ ਕੌਣ ਬੇਰ ਵਾਲੀਆ ਪੈਂਦਾ, ਵੇਰ ਵੇਰ ਲੱਗਦਾ ਟੁੱਟ ਟੁੱਟ ਕੇ ਕਰਦਾ ਕਮਾਲ, ਪਰ ਕਸ਼ਿਸ਼ ਹੈ। ਆਹ ਬਾਗੜੀ ਮੱਲੜੀ ਵਾਲਾ ਸਿਰਾ ਕਰ ਗਿਆ। ਨੰਬਰ ਰੇਡਰ ਦਾ। ਅਗਲੀ ਕੌਡੀ ਪਾਉਣ ਲਈ ਫੌਜੀ ਆ ਗਿਆ, ਲੱਖਾ ਕਰਦੀ ਜ਼ਿਕਰ।
ਆਓ ਸਾਹਮਣੇ ਫੌਜੀ ਕਹਿੰਦੇ ਵੱਧ ਚੁੱਕਿਆ ਖੇਡ ਗਰਾਊਂਡ ਦੇ ਅੰਦਰ। ਇਹਦੇ ਸੇਵਕ ਭਰਾੜ ਦਾ ਕਿਤੇ ਪੂਰਾ ਜ਼ੋਰ ਜੋ ਲੱਗਾ ਪਿਆ ਏ। ਆਓ ਦੇਖ ਫੌਜੀ ਦੀ ਕਬੱਡੀ, ਹੁਣ ਚਾਰੇ ਮੂਹਰੇ ਲਾ ਲਏ ਐ ਉਹ ਫੌਜੀ ਨੇ, ਉਹ ਚਾਰੇ ਹੀ ਮੂਹਰੇ ਲਾ ਲਏ।
500 ਰੁਪਇਆ ਗੁਰਸੇਵਕ ਬਰਾੜ ਤੇ ਪੰਮੇ ਖੈਰੇ ਵੱਲੋਂ ਫੌਜੀ ਲਈ ਪੁੱਜਦਾ ਹੋ ਗਿਆ। ਗੁਰਸੇਵਕ ਬਰਾੜ ਤੇ ਪੰਮੇ ਖੈਰੇ ਵੱਲੋਂ 500 ਪੁੱਜਦਾ ਹੋ ਗਿਆ। ਅੱਜ ਇਹਨੇ ਸੁਰਖਪੁਰੀ ਵਾਂਗੂ ਪਾ ਦੀਆਂ, ਅੱਜ ਇਹਨੇ ਬੱਗੇ ਪਿੰਡ ਵਾਲੇ ਵਾਂਗੂ ਪਾ ਦੀਆਂ। ਦੁੱਲਾ ਮੱਲੇਕਾਂ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਹੈ। ਸਾਹਮਣੇ ਅਯਾਲਕੀ ਪਿੰਡ ਦੇ ਜਾਫੀ ਚਾਰ ਹੈ। ਆਓ ਸਿਰੇ ਦੀ ਟੱਕਰ ਮੇਰੇ ਮਿੱਤਰੋ, ਇਧਰਲੇ ਪਾਸੇ ਨੰਬਰ ਰੇਡਰ ਦਾ, ਪੁਆਇੰਟ ਰੇਡਰ ਦਾ। ਕਾਲਾ ਸਿੱਲ ਵਾਲੀਆ ਭਰਾ ਸਾਡਾ ਜੱਸਾ ਬਰਾੜ ਹੈ। ਸੋਹਿਆਂ ਵਾਲਾ ਸਤਨਾਮ ਸ਼ਰਮਾ ਆਇਆ ਹੋਇਆ ਹੈ। ਬਬਲੂ ਦਾ ਕਹਿੰਦੇ ਸੰਗਤਾ ਖੇੜਾ ਪਿੰਡ ਹੈ। ਆ ਯਾਮਾ ਮੇਰੇ ਵੀਰੋ, ਅਯਾਲਕੀ ਪਿੰਡ ਦਾ ਰੈਂਪੀ ਢਿੱਲੋਂ ਦਾ ਪੁੱਤ ਕਬੱਡੀ ਪਾ ਰਿਹਾ। ਉਧਰ ਜਾਫੀ ਚਾਰ ਨੇ, ਚਾਰੇ ਤਿਆਰ ਨੇ। ਆਓ ਸਿਰੇ ਦੀ ਟੱਕਰ ਮੇਰੇ ਮਿੱਤਰੋ, ਆਓ ਸਾਹਮਣੇ।
ਆਓ ਸਾਹਮਣੇ, ਅੱਜ ਨਹੀਂ ਓਏ, ਅੱਜ ਨਹੀਂ।
ਅੱਜ ਨਹੀਂ ਰੁਕਦਾ, ਅੱਜ ਨਹੀਂ ਰੁਕਦਾ, ਅੱਜ ਨਹੀਂ ਰੁਕਦਾ।
ਅੱਜ ਤੇ ਸਾਹਮਣੇ, ਅੱਜ ਤੇ ਮੰਗੇ ਬਈ ਜੱਟ ਆਈ ਤੇ ਆਇਆ ਹੋਇਆ ਹੈ, ਅੱਜ ਨਹੀਂ ਰੁਕਦਾ। ਆਓ ਆ ਗਿਆ ਕਹਿੰਦੇ ਬਾਗੜੀ ਮੱਲੜੀ ਵਾਲਾ ਕਸ਼ਿਸ਼ ਕਬੱਡੀ ਪਾਉਣ ਦੇ। ਲਓ ਸਾਹਮਣੇ ਚਾਰ ਤੇ ਚਾਰਾਂ ਚੋਂ ਪ੍ਰਦੀਪ ਹੈ ਕਹਿੰਦੇ ਮੁੰਡਾ, ਆਓ ਕਰਦਾ ਹੈ ਟਰਾਈ।
ਪ੍ਰਦੀਪ ਕਰਦਾ ਟਰਾਈ। ਲੈ ਵੀ ਲੱਖਿਆ, ਆ ਮੈਚ 1 ਲੱਖ ਰੁਪਏ ਤੇ ਨਹੀਂ ਖੇਡਿਆ ਜਾਂਦਾ। ਅਲੀ ਕਾਲਿਆ, ਗੱਲ ਸੱਚੀ ਆ, ਆਹ ਮੈਚ 1 ਲੱਖ ਤੇ ਨਹੀਂ ਖੇਡਿਆ ਜਾਂਦਾ। ਸਿਰੇ ਦਾ ਟੱਕਰ ਹੈ, ਸਿਰੇ ਦਾ ਮੈਚ ਮੇਰੇ ਮਿੱਤਰੋ। ਆਓ ਲਾਭਾ ਤੇ ਫੌਜੀ, ਲੱਗਦਾ ਜ਼ੋਰ ਤੇ ਨੰਬਰ ਰੇਡਰ ਦਾ। ਲਾਭਾ ਤੇ ਫੌਜੀ।
ਲਾਭਾ ਤੇ ਫੌਜੀ। ਉਧਰਲੇ ਪਾਸੇ ਸਾਡੇ ਭਰਾ ਕਹਿੰਦੇ ਜਸਟੀਫਾਇਰ ਇਮੀਗ੍ਰੇਸ਼ਨ ਵਾਲੇ ਹਰਪ੍ਰੀਤ ਸਿੰਘ ਜੀ ਬਰਾੜ ਤੇ ਗੁਲਾਬ ਸਿੰਘ ਜੀ ਬਰਾੜ ਆ ਕਹਿੰਦੇ ਵੀ ਅਯਾਲਕੀ ਦਾ ਹਰ ਜਾਪਾ 500 ਦਾ ਹੋਵੇਗਾ ਮੇਰੇ ਮਿੱਤਰੋ। ਲਓ ਸਾਹਮਣੇ ਕਬੱਡੀ ਦੁੱਲੇ ਦੀ ਪੈ ਗਈ ਆ।
ਦੁੱਲੇ ਦੀ ਪੈ ਗਈ ਹੈ, ਦੁੱਲੇ ਦੀ ਪੈ ਗਈ ਹੈ। ਆ ਬੇਰ ਵਾਲੀਆ ਸੁਖਮਨ ਸਿਰਾ ਕਰ ਗਿਆ, ਬੇਰ ਵਾਲੀਆ ਸੁਖਮਨ ਪਾ ਗਿਆ ਪੁੱਠੀ, ਕਰਾ ਗਿਆ ਬੱਲੇ ਬੱਲੇ। ਆਓ ਨੰਬਰ ਜਾਫੀਆਂ ਦਾ 1100 ਰੁਪਿਆ ਸਾਡਾ ਦੋਦੇ ਵਾਲਾ ਭਰਾ ਅਮਨ ਬਾਈ ਦੋਦੇ ਵਾਲਾ। ਅਮਨ ਦੋਦਾ।
ਉਧਰਲੇ ਪਾਸੇ 1100 ਰੁਪਇਆ ਅਮਨ ਦੋਦਾ ਤੇ 500 ਰੁਪਇਆ ਸਾਡਾ ਗੁਰਸੇਵਕ ਬਰਾੜ ਕਹਿੰਦਾ ਸਾਡੇ ਵੱਲੋਂ ਕਰ ਦਿਓ ਵੀ 1600 ਦਾ ਜੱਫਾ ਸੁਖਮਨ ਕਹਿੰਦੇ ਲਾ ਗਿਆ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਰਿੰਪੀ ਫੇਰ ਆ ਗਿਆ, ਰਿੰਪੀ ਫੇਰ ਆ ਗਿਆ ਮੇਰੇ ਮਿੱਤਰੋ। ਬੜਾ ਤੇਜ਼ ਤਰਾਰ ਆਓ ਜਾਂਦਾ, ਆਓ ਜਾਂਦਾ ਅੱਜ ਨਹੀਂ।
ਆਓ ਜਾਂਦਾ, ਗਰਾਊਂਡ ਕਲੀਅਰ ਕਰ ਦਿਓ ਭਰਾ ਬਣ ਕੇ, ਗਰਾਊਂਡ ਕਲੀਅਰ ਕਰ ਦਿਓ। ਆਓ ਅਲੀ ਕਾਲੇ ਹਰਵਿੰਦਰ ਦਾ ਵੀ ਜ਼ੋਰ ਲੱਗਿਆ ਹੋਇਆ ਹੈ, ਫੱਗੂ ਵਾਲੇ ਭਰਾ ਵੀ ਪੁੱਜੇ ਹੋਇਆ ਇਹਦੇ ਮੇਲੇ ਤੇ। ਲਓ ਸਾਹਮਣੇ ਬਾਗੜੀ ਕਸ਼ਿਸ਼ ਕੁਮਾਰ ਮਲੜੀ ਪਿੰਡ ਵਾਲਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਜਾਫੀ ਚਾਰ ਨੇ, ਆਹ ਗੁਰਦੀਪ ਹੈ ਮੁੰਡਾ ਕਰਦਾ ਟਰਾਈ, ਪਰ ਨੰਬਰ ਰੇਡਰ ਦਾ, ਪੁਆਇੰਟ ਧਾਵੀ ਦਾ। ਆ ਵੀ ਫੌਜੀ ਆ ਪਾਓ ਕਬੱਡੀ, ਆ ਵੀ ਫੌਜੀ ਆ ਪਾਓ ਕਬੱਡੀ। ਲੈ ਵੀ ਲਖਿਆ ਫੌਜੀ ਫੱਗੂ ਪਿੰਡ ਵਾਲਾ ਫੇਰ ਆ ਗਿਆ,
ਆਓ ਸਾਹਮਣੇ ਫੇਰ ਆ ਗਿਆ। ਲੈ ਬਈ ਬੱਬੀ, ਆਹ ਸੁਖਮਨ ਦਾ 1100 ਰੁਪਇਆ ਅਮਨ ਦੋਦੇ ਭਰਾ ਵੱਲੋਂ ਕਹਿੰਦੇ ਪੁੱਜਦਾ ਕਰ ਦਿੱਤਾ ਹੈ, ਪਰ ਫੌਜੀ ਛਾ ਗਿਆ। ਆਓ ਕਹਿੰਦੇ ਫੌਜੀ ਛਾ ਗਿਆ, ਰਿੰਪੀ ਮੇਲਾ ਬਣਾ ਗਿਆ।
ਫੌਜੀ ਛਾ ਗਿਆ। ਸਿਰੇ ਦਾ ਮੈਚ, ਐਨ ਸਿਰੇ ਦੀ ਟੱਕਰ ਮੇਰੇ ਮਿੱਤਰੋ, ਕਿ ਜਿੱਤਣ ਜਿੱਤਣ ਰਹਿਣਾ ਕਰਦਾ, ਕਦੇ ਹਾਰ ਵੀ ਤੂੰ ਮੰਨ ਸਰੀਰਾ। ਉਹ ਜਿੱਤਣ ਦਾ ਮੁੱਲ ਕੌਡੀ ਤੇ ਹਾਰਨ ਦਾ ਮੁੱਲ ਹੀਰਾ। ਖੁਸ਼ੀ ਮਨਾਈਏ ਜਿੱਤ ਦੀ, ਨਾ ਕਦੇ ਹਾਰੋਂ ਡਰੀਏ, ਮੰਦਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਆ ਕਹਿੰਦੇ ਦੁੱਲਾ ਸਰਾਂ ਕਬੱਡੀ ਪਾ ਰਿਹਾ। ਆਓ ਸਾਹਮਣੇ ਪਈ ਹੋਈ ਰੇਡ ਉਧਰਲੇ ਪਾਸੇ।
ਪੈਂਦੀ ਰੇਡ, ਪਰ ਇੱਧਰ
ਆ ਇਹ ਆ ਸਵਾਦ ਹੈ ਕਬੱਡੀ ਦਾ।
ਆ ਸਵਾਦ ਹੈ ਕਬੱਡੀ ਦਾ, ਕਿਆ ਬਾਤ ਹੈ ਮੰਗੇ ਬਾਈ। ਅੱਜ ਦੇਖ ਲੈ ਚਾਰੇ ਪਾਸੇ ਠਾਠਾਂ ਵਜਾ ਇਕੱਠ।
ਬਾਈ ਬਹਿ ਜਾਓ ਯਾਰ, ਬਹਿ ਜਾਓ, ਸੰਗਤ ਨੂੰ ਦੇਖਣ ਦਿਓ ਕਬੱਡੀ, ਬਹਿ ਜਾਓ, ਸੰਗਤ ਨੂੰ ਲੈਣ ਦਿਓ ਸਵਾਦ ਮੇਰੇ ਮਿੱਤਰੋ। ਆਓ ਸਾਹਮਣੇ ਪਈ ਹੋਈ ਰੇਡ ਤੇ ਫੌਜੀ ਕਹਿੰਦੇ ਫੱਗੂ ਵਾਲਾ ਭੱਜ ਗਿਆ। ਨੰਬਰ ਰੇਡਰ ਦਾ, ਆਓ ਪੁਆਇੰਟ ਧਾਵੀ ਦਾ। ਅਗਲੀ ਕੌਡੀ ਪਾਉਣ ਦੇ ਲਈ ਬਾਗੜੀ ਮਲੜੀ ਵਾਲਾ ਤਿਆਰ ਮੇਰੇ ਵੀਰੋ। ਰੇਡ ਪੈ ਗਈ ਹੈ, ਜਾਫੀ ਚਾਰ ਹੈ, ਅਯਾਲਕੀ ਪਿੰਡ ਹੈ। ਬਾਬਾ ਮੱਖਣੀ ਦਾਸ ਜੀ ਦਾ ਵੀ ਧੰਨਵਾਦ ਹੈ। ਥੋੜੀ ਸਿਹਤ ਡਾਊਨ ਸੀ ਪਰ ਪ੍ਰਮਾਤਮਾ ਨੇ ਮਿਹਰ ਕਰਤੀ ਹੈ, ਹੁਣ ਕਹਿੰਦੇ ਵੀ ਬਿਲਕੁਲ ਓਕੇ ਹੈ।
ਲਾਓ ਲਾਓ ਸਾਹਮਣੇ 500 500 500 ਦਾ ਜੱਫਾ। ਆਓ ਦੇਖ ਲੈ ਮੰਗੇ ਬਈ, ਜਿਹੜਾ ਜਾਫੀ ਜੱਫਾ ਲਾ ਗਿਆ ਤੇ 500 ਕਹਿੰਦੇ ਦਿੱਤਾ ਜਾਵੇਗਾ। ਪਰ ਸਾਹਮਣੇ ਮੈਂ ਦੇਖਦਾ ਵੀ ਗੱਭਰੂ ਨੇ ਕੀਤੀ ਟਰਾਈ, ਇਹ ਜੰਟਾ ਹੈ ਮੇਰੇ ਮਿੱਤਰੋ। ਆਓ ਸਾਹਮਣੇ ਕਰੀ ਜਾਂਦਾ ਕਮਾਲ ਉਧਰ,
ਇਹ ਕਰੇ ਜਾਂਦਾ ਕਮਾਲ, ਪਰ ਆ ਛੋਟੇ ਛੋਟੇ ਮੁੰਡੇ ਸਿਰਾ ਕਰ ਗਏ, ਆ ਛੋਟੇ ਛੋਟੇ ਮੁੰਡੇ ਐਨ ਕਹਿਰ ਕਰ ਗਏ ਕਿ ਕਰਤਾ ਕਹਿਰ ਚੋਬਰਾਂ ਨੇ, ਜਿਵੇਂ ਫੌਜ ਕਲੇ ਨੂੰ ਢਾਉਂਦੀ
ਪਰ ਬਾਗੜੀ। ਆਓ ਗੱਲ ਰਾਜੇ ਖੇਲੋ ਵੀ ਸਿੱਧੀ ਧੂੜ ਕਾਲਜੇ ਪਾਉਂਦੀ,
ਆ ਤੂੰ ਕਾਲਜੇ ਪਾਉਂਦੀ। ਯਾਮਾ ਰਿੰਪੀ ਯਾਲਕੀ ਵਾਲਾ ਕਬੱਡੀ ਪਾ ਰਿਹਾ, ਲੱਗਦਾ ਜ਼ੋਰ ਮੇਰੇ ਮਿੱਤਰੋ। ਲਾਭਾ ਜੋਤ, ਲਾਭਾ ਤੇ ਯਾਮਾ, ਲਾਭਾ ਤੇ ਯਾਮਾ, ਕਬੱਡੀ ਕਬੱਡੀ ਕਬੱਡੀ। ਆ ਆ ਆ ਟੱਕਰ ਦਾ ਕੋਈ ਮੁੱਲ ਨਹੀਂ, ਆ ਟੱਕਰ ਦਾ ਕੋਈ ਮੁੱਲ ਨਹੀਂ।
ਕੋਈ ਮੁੱਲ ਨਹੀਂ।
ਕੋਈ ਮੁੱਲ ਨਹੀਂ, ਮੈਂ ਸਮਾਪਤ।
ਕੋਈ ਮੁੱਲ ਨਹੀਂ। ਉਹ ਰਾਜਸਥਾਨ ਵਾਲੇ ਖੁਸ਼ ਹੋ।
ਪੰਮਾ ਖਹਿਰਾ, ਅਮਨ ਬਰਾੜ ਤੇ ਸੇਵ ਔਲਖ, ਇਹਨਾਂ ਭਰਾਵਾਂ ਵੱਲੋਂ 500 ਰੈਂਪੀ ਦੀ ਆ ਕਬੱਡੀ ਤੇ ਉਹ ਤੁਹਾਡੇ ਪਿੰਡ ਦੀ ਟੀਮ ਜਿੱਤ ਗਈ। ਇੱਕ ਵਾਰੀ ਹੱਲਾ ਗੁੱਲਾ।
ਜ਼ੋਰਦਾਰ। ਇੱਕ ਹੀ ਅਯਾਲਕੀ ਦੇ ਤੇ 18.5 ਨੰਬਰ ਜਿਹੜੇ ਆ ਉਹ ਮੱਲੇਕਾਂ ਟੀਮ ਦੇ ਰਹੇ ਆ। ਰੈਫਰੀਆਂ ਲਈ।